ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Tractor Car Bazar ਦੇ ਵਿੱਚ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਬਿਲਕੁਲ ਵਾਜਬ ਕੀਮਤਾਂ ਦੇ ਉੱਤੇ ਟੌਪ ਕੁਆਲਿਟੀ ਦੀ ਮਸ਼ੀਨਰੀ। ਸਭ ਤੋਂ ਪਹਿਲਾਂ ਕਰੋ ਜੀ ਆਪਣਾ ਹੈਲਪਲਾਈਨ ਨੰਬਰ ਨੋਟ। ਜੇਕਰ ਤੁਸੀਂ ਕੋਈ ਵੀ ਵਹੀਕਲ ਵੇਚਣਾ ਹੋਵੇ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ ਤੇ ਨਾਲ ਲੋੜੀਂਦੀ ਜਾਣਕਾਰੀ ਸਾਨੂੰ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਾਂਗੇ।
ਅੱਜ ਆਪਣੇ ਕੋਲ ਸੇਲ ਲਈ ਪਹੁੰਚਿਆ ਜੀ ਮੈਸੀ ਫਰਗੂਸਨ ਪਚਾਨਵੇਂ ਸੌ smart tractor. Top model tractor ਹੈ, ਦੋ ਹਜ਼ਾਰ ਵੀਹ ਮਾਡਲ ਹੈ, ਸਿਰਫ ਤੇ ਸਿਰਫ ਅੱਠ ਸੌ ਸੈਂਤੀ ਘੰਟੇ ਚੱਲਿਆ ਹੋਇਆ ਟਰੈਕਟਰ ਹੈ। A B C D gear box ਹੈ। ਟਰੈਕਟਰ ਦੇ ਨਾਲ ਦੇ ਅਪੋਲੋ ਕੰਪਨੀ ਦੇ ਟਾਇਰ ਹੈ, ਜਿਹੜੇ ਕਿ ਤਕਰੀਬਨ ਪਚਾਸੀ ਨੱਬੇ ਪੈਸੇ ਪਏ ਆ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਟਾਇਰ ਹੈ, ਕਿਤੋਂ ਕੋਈ ਕੱਟੇ ਨਹੀਂ, ਫਟੇ ਨਹੀਂ, ਕਿਤੋਂ ਕੋਈ ਘੱਟ ਨਹੀਂ ਲੱਗੇ ਹੋਏ। ਸਮੂਥ ਟਰੈਕਟਰ ਦੀ ਚਲਾਈ ਹੈ। ਮਾਲਕ ਵੀਰਾਂ ਦੇ ਵੱਲੋਂ ਟਰੈਕਟਰ ਦੇ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਇੰਜਨ ਦੇ ਵਿੱਚ ਕੋਈ ਵੀ ਟੈਕਨੀਕਲ ਜਾਂ ਮਕੈਨੀਕਲ ਪ੍ਰੋਬਲਮ ਨਹੀਂ। ਬਿਲਕੁਲ ਸਮੂਥ ਚਲਾਈ ਦਾ ਟਰੈਕਟਰ ਹੈ, ਸਾਫ਼ ਸੁਥਰਾ ਟਰੈਕਟਰ ਦਾ ਰੰਗ ਪੇਂਟ ਹੈ। ਕਿਤੇ ਟਰੈਕਟਰ ਦੇ ਉੱਤੇ ਕੋਈ ਸਕ੍ਰੈਚ ਨਹੀਂ, ਕਿਤੋਂ ਕੋਈ ਰੰਗ ਪੇਂਟ ਲੱਥਿਆ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਸਾਰੇ ਦਾ ਸਾਰਾ ਰੰਗ ਓਰੀਜਨਲ ਹੈ, ਸਾਰੇ ਦਾ ਸਾਰਾ ਜੈਨੂਇਨ ਟਰੈਕਟਰ ਹੈ। ਟਰੈਕਟਰ ਦਾ ਕੋਈ ਵੀ ਪਾਰਟ ਚੇਂਜ ਨਹੀਂ ਹੋਇਆ। ਟਰੈਕਟਰ ਦੇ ਅੱਗੇ ਹੈਵੀ ਬੰਪਰ ਤੇ ਅਗਲੇ ਟਾਇਰਾਂ ਤੇ ਮਗਰਾਟ ਵਗੈਰਾ ਲੱਗੇ ਹੋਏ ਹੈ। ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਆਲ ਓਵਰ ਟਰੈਕਟਰ ਸਾਰੇ ਦਾ ਸਾਰਾ ਓਰੀਜਨਲ ਹੈ, ਬਿਲਕੁਲ ਓਕੇ ਚਲਾਈ ਦਾ ਟਰੈਕਟਰ ਹੈ। ਇਹ ਜਿਹੜਾ ਟਰੈਕਟਰ ਹੈ, ਇਹ ਲੁਧਿਆਣਾ ਏਰੀਆ ਦੇ ਵਿੱਚ ਖੜਾ ਹੈ ਤੇ ਮਾਲਕ ਨੇ ਟਰੈਕਟਰ ਦੀ ਡਿਮਾਂਡ ਰੱਖੀ ਹੈ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜਿਸ ਕਿਸੇ ਵੀਰ ਨੇ ਇਹ ਟਰੈਕਟਰ ਲੈਣਾ ਹੋਵੇ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ, ਜਾ ਕੇ, ਚਲਾ ਕੇ, ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਧੰਨਵਾਦ।